ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਸਾਰਾ ਜੱਗ ਜਿੱਤਿਆ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਸਾਰਾ ਜੱਗ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਸਾਰਾ। ਮਨ ਵੈਰੀ ਨੂੰ ਜਿਨ੍ਹਾਂ ਨੇ ਜਿੱਤਿਆ, ਉਹਨਾਂ ਸਾਰਾ। ਗੁਰਮੁਖ ਜਿੱਤ ਗਏ ਜੀਵਨ ਵਾਲੀ ਬਾਜੀ, ਮਨ ਮੁਖ ਹਾਰ ਗਏ। ਗੁਰਮੁਖ ਜਿੱਤ ਗਏ ਜੀਵਨ ਵਾਲੀ ਬਾਜੀ, ਮਨ ਮੁਖ ਹਾਰ ਗਏ। ਗੁਰਮੁਖ ਜਿੱਤ ਗਏ ਜੀਵਨ, ਗੁਰਮੁਖ ਜਿੱਤ ਗਏ ਜੀਵਨ ਵਾਲੀ ਬਾਜੀ, ਮਨ ਮੁਖ। ਸੋ ਮਹਾਰਾਜ ਦੀ ਗੁਰਬਾਣੀ ਆਪਾਂ ਨੂੰ ਸਮਝਾ ਰਹੀ, ਮਨ ਜੀਤੇ ਜੱਗ ਜੀਤ। ਕਹਿੰਦੇ ਜਿਹਨੇ ਆਪਣੇ ਮਨ ਨੂੰ ਜਿੱਤ ਲਿਆ, ਉਹ ਸਾਰੇ ਜੱਗ ਨੂੰ ਜਿੱਤ ਲੈਂਦਾ ਹੈ। ਸੋ ਜੱਗ ਨੂੰ, ਇਕੱਲੇ ਜੱਗ ਨੂੰ ਨਹੀਂ, ਤੇ ਰੱਬ ਨੂੰ ਵੀ ਜਿੱਤ ਲੈਂਦਾ ਜਿਹੜਾ ਆਪਣੇ ਮਨ 'ਤੇ ਕਾਬੂ ਪਾ ਜੇ। ਸੋ ਸਭ ਤੋਂ ਔਖਾ ਹੈ ਆਪਣੇ ਮਨ 'ਤੇ ਕਾਬੂ ਪਾਉਣਾ। ਸੋ ਗੁਰੂ ਪਿਆਰਿਓ, ਜੇ ਕਿਸੇ ਨੂੰ ਪੁੱਛੋ ਨਾ ਕਿ ਤੁਹਾਡੇ ਕਿੰਨੇ ਕੁ ਦੁਸ਼ਮਣ ਨੇ, ਉਹ ਕਹਿੰਦੇ ਦੁਸ਼ਮਣਾਂ ਦੀ ਕਿਹੜੀ ਗੱਲ ਕਰਦੇ, ਸੋ ਸਾਡੇ ਗੁਆਂਢੀ ਸਾਡੇ ਦੁਸ਼ਮਣ ਨੇ, ਸਾਡੇ ਸਾਰੇ ਰਿਸ਼ਤੇਦਾਰ ਦੁਸ਼ਮਣ ਹੋਏ ਪਏ ਆ। ਸੋ ਇੱਥੋਂ ਤੱਕ ਕਿ ਸਾਰੀ ਦੁਨੀਆ ਹੀ ਸਾਡੀ ਦੁਸ਼ਮਣ ਹੈ। ਸੋ ਰੱਬ ਸਾਡਾ ਰੱਬ ਵੀ ਦੁਸ਼ਮਣ ਹੈ। ਸੋ ਗੁਰੂ ਪਿਆਰਿਓ, ਸੋ ਬੰਦਾ ਕਹਿੰਦਾ ਕਿ ਮੇਰੇ ਸਾਰੇ ਵੈਰੀ ਹੋਏ ਪਏ ਆ, ਪਰ ਮਹਾਰਾਜ ਕਹਿੰਦੇ ਸਭ ਤੋਂ ਵੱਡਾ ਵੈਰੀ ਤਾਂ ਤੇਰਾ ਮਨ ਹੈ। ਸੋ ਜਿਹੜਾ ਤੇਰੇ ਹੀ ਖਿਲਾਫ ਹੋ ਕੇ ਖੜਿਆ ਹੋਇਆ, ਸੋ ਤੇਰੀ ਸੁਣਦਾ ਹੀ ਨਹੀਂ, ਜਿਹੜਾ ਆਪਣੀ ਮਰਜ਼ੀ ਨਾਲ ਹੀ ਤੁਰਿਆ ਫਿਰਦਾ। ਸੋ ਆਪਣੀ ਮਰਜ਼ੀ ਨਾਲ ਹੀ ਸੋ ਖੇਹ ਖਾਂਦਾ ਫਿਰਦਾ, ਸੋ ਮਾੜਾ ਸੋਚਦਾ ਫਿਰਦਾ। ਸੋ ਕਹਿੰਦੇ ਸਭ ਤੋਂ ਵੱਡਾ ਤੇ ਤੇਰਾ ਵੈਰੀ ਮਨ ਹੈ। ਜੇ ਤੂੰ ਮਨ ਨੂੰ ਕਾਬੂ ਕਰ ਲੈ, ਸੋ ਮਨ ਤੇ ਕਿਤੇ ਕੰਟਰੋਲ ਕਰ ਲਵੇਂ, ਸੋ ਕਹਿੰਦੇ ਸਾਰੀ ਦੁਨੀਆ ਤੈਨੂੰ ਸਲਾਮਾਂ ਕਰੇਗੀ, ਕਿਉਂਕਿ ਚੰਗੇ ਬੰਦੇ ਨੂੰ ਜਿੱਥੋਂ ਵੀ ਲੰਘਦਾ ਉਹਨੂੰ ਸਾਰੇ ਹੱਸ ਕੇ ਮਿਲਦੇ ਆ, ਸਾਰੇ ਉਹਨੂੰ ਸਲਾਮਾਂ ਕਰਦੇ। ਸੋ ਗੁਰੂ ਪਿਆਰਿਓ, ਸਾਰੇ ਉਹਦੀ ਆਓ ਭਗਤ ਕਰਦੇ, ਜਿਹਦੇ ਵੀ ਘਰੋਂ ਚਲਿਆ ਜਾਵੇ ਸਾਰੇ ਉਹਨੂੰ ਆਦਰ ਮਾਨ ਨਾਲ ਬਿਠਾਉਂਦੇ ਆ ਕਿ ਬੰਦਾ ਬੜਾ ਚੰਗਾ ਹੈ।
ਸੋ ਬੰਦਾ ਦਰਵੇਸ਼ ਹੈ। ਸੋ ਕਈ ਕਹਿੰਦੇ ਆ ਬੰਦਾ ਕਾਹਦਾ ਹੈ ਤੇ ਰੱਬ ਦਾ ਰੂਪ ਹੈ ਜੀ। ਸੋ ਗੁਰੂ ਪਿਆਰਿਓ, ਕਿਉਂ ਕਹਿੰਦੇ ਆ? ਕਿਉਂਕਿ ਸੋ ਬੰਦੇ 'ਚੋਂ ਚੰਗੇ ਗੁਣ ਨੇ, ਸੋ ਉਹਨੇ ਮਨ ਤੇ ਕੰਟਰੋਲ ਕੀਤਾ ਆਪਣਾ। ਸੋ ਜਿਹੜਾ ਮਨ ਨੂੰ ਕਾਬੂ ਕਰ ਗਿਆ, ਉਹਨੂੰ ਦੁਨੀਆ ਵੀ ਇੱਜ਼ਤ ਮਾਨ ਦਿੰਦੀ। ਸੋ ਇਕੱਲੀ ਦੁਨੀਆ ਹੀ ਇੱਜ਼ਤ ਮਾਨ ਨਹੀਂ ਦਿੰਦੀ, ਉਹਨੂੰ ਪਰਮਾਤਮਾ ਵੀ ਆਓ ਭਗਤ ਕਹਿੰਦਾ ਕਿ ਆਓ ਭਗਤ ਜੀ, ਸੋ ਆਓ ਬੈਠੋ। ਬੜਾ ਪਰਮਾਤਮਾ ਵੀ ਬੜੇ ਮਾਨ ਇੱਜ਼ਤ ਨਾਲ ਉਹਨੂੰ ਦਰਗਾਹ ਦੇ ਵਿੱਚ ਥਾਂ ਦਿੰਦਾ। ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸਭ ਦਿਓ। ਕਹਿੰਦੇ ਉੱਥੇ ਦੁਰਕਾਰਿਆ ਨਹੀਂ ਜਾਏਗਾ। ਸੋ ਉੱਥੇ ਕਹਿੰਦੇ ਬੜੇ ਆਦਰ ਮਾਨ ਦੇ ਨਾਲ, ਸੋ ਜਿਨ੍ਹਾਂ ਦੇ ਚੰਗੇ ਕਰਮ ਨੇ ਨਾ, ਜਿਹੜੇ ਨਾਮ ਜਪਦੇ ਆ, ਚੰਗੇ ਕਰਮ ਕਮਾਉਂਦੇ ਆ, ਸੋ ਜਿਨ੍ਹਾਂ ਨੇ ਮਨ ਤੇ ਕੰਟਰੋਲ ਕਰ ਲਿਆ, ਸੋ ਕਹਿੰਦੇ ਉਹਨਾਂ ਨੂੰ ਦਰਗਾਹ ਦੇ ਵਿੱਚ ਪਰਮਾਤਮਾ ਬੜੇ ਇੱਜ਼ਤ ਮਾਨ ਨਾਲ ਥਾਂ ਦੇਗਾ। ਸੋ ਉਹਨਾਂ ਦੀ ਇੱਥੇ ਵੀ ਜੈ ਜੈਕਾਰ ਹੈ, ਉਹਨਾਂ ਦੀ ਅਗਲੇ ਜਹਾਨ 'ਚ ਵੀ ਜੈ ਜੈਕਾਰ ਹੈ। ਤੇ ਗੁਰੂ ਪਿਆਰਿਓ, ਜਿਨ੍ਹਾਂ ਦਾ ਮਨ ਤੇ ਕੰਟਰੋਲ ਨਹੀਂ, ਲੋਕ ਇੱਥੇ ਵੀ ਥੂ ਥੂ ਕਰਦੇ। ਸੋ ਗੁਰੂ ਪਿਆਰਿਓ, ਅੱਗੇ ਵੀ ਫਿਰ ਥੂ ਥੂ ਹੁੰਦੀ। ਸੋ ਗੁਰੂ ਪਿਆਰਿਓ, ਅੱਗੇ ਵੀ ਉਹਨਾਂ ਨੂੰ ਫਿਰ ਕੋਈ ਥਾਂ ਨਹੀਂ ਮਿਲਦੀ। ਸੋ ਆਓ, ਜੇ ਇੱਥੇ ਤੇ ਉੱਥੇ ਥਾਂ ਲੈਣੀ, ਭਾਵ ਕਿ ਜੇ ਮਾਣ ਇੱਜ਼ਤ ਚਾਹੀਦਾ, ਸੋ ਫਿਰ ਆਪਣੇ ਮਨ ਤੇ ਕੰਟਰੋਲ ਕਰੋ। ਤੇ ਮਨ ਕੰਟਰੋਲ ਵਿੱਚ ਤਾਂ ਆਏਗਾ ਕਿਉਂਕਿ ਇੱਕੋ ਹੀ ਨੱਥ ਹੈ ਜਿਹੜੀ ਗੁਰੂ ਪਿਆਰੇ, ਜਿਵੇਂ ਆਪਾਂ ਮੱਝਾਂ ਨੂੰ ਸੰਗਲ ਪਾਏ ਆ ਘਰਾਂ 'ਚ ਬੰਨੀਆਂ, ਸੋ ਗੁਰੂ ਪਿਆਰੇ ਘੋੜੇ ਨੂੰ ਲਗਾਮ ਪਾਉਣੀ ਪੈਂਦੀ, ਗੱਡੀ 'ਚ ਸਟੇਅਰਿੰਗ ਲੱਗਿਆ, ਜੇ ਬਿਨਾਂ ਸਟੇਅਰਿੰਗ ਤੋਂ ਗੱਡੀ ਹੋਵੇ ਤਾਂ ਕਿਵੇਂ ਚਲਾਏਗਾ ਬੰਦਾ? ਸੋ ਗੁਰੂ ਪਿਆਰਿਓ, ਘੋੜੇ ਨੂੰ ਲਗਾਮ ਹੈ, ਬਲਦ ਨੂੰ ਲਗਾਮ ਪਾਈ ਹੈ, ਮੱਝਾਂ ਨੂੰ ਸੰਗਲ ਪਾਏ ਆ। ਸੋ ਇਸੇ ਤਰ੍ਹਾਂ ਮਨ ਨੂੰ ਵੀ ਸੰਗਲ ਪਾਉਣਾ ਹੈ। ਸੋ ਮਨ ਨੂੰ ਨੱਥ ਪਾਉਣੀ ਗੁਰਬਾਣੀ ਦੀ। ਸੋ ਗੁਰਬਾਣੀ ਦੇ ਗਿਆਨ ਨਾਲ ਮਨ ਨੂੰ ਨੱਥ ਪੈਂਦੀ, ਫਿਰ ਇਹ ਮਨ ਆਪਣੀ ਮਰਜ਼ੀ ਨਹੀਂ ਕਰੇਗਾ। ਜਦੋਂ ਗੁਰਬਾਣੀ ਦੀ ਨੱਥ ਪੈ ਗਈ ਇਹਨੂੰ, ਸੋ ਓਨਾ ਚਿਰ ਹੀ ਅਵਾਰਾ ਤੁਰਿਆ ਫਿਰਦਾ, ਆਪਣੀਆਂ ਮਰਜ਼ੀਆਂ ਕਰਦਾ ਫਿਰਦਾ ਮਨ। ਸੋ ਗੁਰੂ ਪਿਆਰਿਓ, ਜਿੰਨਾ ਚਿਰ ਇਹਨੂੰ ਗੁਰਬਾਣੀ ਦੀ ਨੱਥ ਨਹੀਂ ਪੈਂਦੀ, ਜਦੋਂ ਗੁਰਬਾਣੀ ਦੀ ਨੱਥ ਪੈ ਗਈ ਫੇਰ ਨਹੀਂ ਹਿੱਲ ਸਕਦਾ ਇਹ। ਸੋ ਆਓ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਵਿਚਾਰੋ। ਸੋ ਗੁਰਬਾਣੀ ਤੁਹਾਡੇ ਮਨ ਨੂੰ ਆਪਣੇ ਆਪ ਹੀ ਕੰਟਰੋਲ ਕਰ ਦੇਗੀ। ਸੋ ਜਿਹੜਾ ਟਿਕਦਾ ਨਹੀਂ ਨਾ, ਆਪਣੇ ਆਪ ਹੀ ਟਿਕ ਜਾਏਗਾ। ਸੋ ਇਹ ਭਜਨ ਦੇ ਵਿੱਚ, ਗੁਰਬਾਣੀ ਵਿੱਚ ਬੜੀ ਵੱਡੀ ਤਾਕਤ ਹੈ। ਸੋ ਜਿਹੜੀ ਮਨ ਨੂੰ ਇੱਕ ਥਾਂ 'ਤੇ ਖਿਲਾਰ ਦਿੰਦੀ, ਨਹੀਂ ਤੇ ਮਨ ਖੜਦਾ ਨਹੀਂ। ਸੋ ਇਹ ਤੇ ਸੁੱਤੇ ਪਿਆਂ ਵੀ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਉਂਦਾ। ਸੋ ਜਾਗਦਿਆਂ ਤੇ ਗੁਰੂ ਪਿਆਰਿਓ ਨੇ ਮਾੜਾ ਸੋਚਣਾ ਹੀ, ਤੇ ਸੁੱਤੇ ਪਿਆਂ ਵੀ ਬਹੁਤ ਮਾੜਾ ਸੋਚਦਾ। ਸੋ ਆਓ, ਸੋ ਮਨ ਤੇ ਕਾਬੂ ਪਾਉਣ ਦਾ ਇੱਕੋ ਹੀ ਜੰਤਰ ਏ, ਇੱਕੋ ਹੀ ਹਥਿਆਰ ਏ। ਸੋ ਗੁਰੂ ਪਿਆਰਿਓ, ਉਹ ਏ ਭਜਨ ਤੇ ਗੁਰੂ ਸਾਹਿਬ ਜੋ ਆਪਾਂ ਨੂੰ ਗੁਰਬਾਣੀ ਦੇ ਗਏ, ਸੋ ਇਹਦੇ ਨਾਲ ਹੀ ਆਪਾਂ ਮਨ ਨੂੰ ਕੰਟਰੋਲ ਕਰ ਸਕਦੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।